ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬ ਬਤਾਵਹਿ ਸ੍ਰੀ ਜਗ ਸਾਈਂ, ਛਿਤ ਅਵਤਾਰ ਲੀਨ ਅਬ ਜਾਈ। ਸਰਬ ਬਤਾਵਹਿ ਸ੍ਰੀ ਜਗ ਸਾਈਂ, ਛਿਤ ਅਵਤਾਰ ਲੀਨ ਅਬ ਜਾਈ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਪ੍ਰੇਮ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਤਰੀ ਦੇ ਆਸ਼ਰਮ ਦੇ ਕੋਲ ਪਹੁੰਚੇ ਸੀ। ਭਰਤਰੀ ਆਸ਼ਰਮ ਦੇ ਬਾਹਰ ਜਦੋਂ ਸਤਿਗੁਰਾਂ ਨੂੰ ਵੇਖਦਾ ਹੈ, ਨਾਲ ਭਾਈ ਬਾਲਾ ਅਤੇ ਮਰਦਾਨਾ ਜੀ ਨੇ, ਤਾਂ ਇਹਨਾਂ ਦਾ ਜਿਹੜਾ ਅੰਦਰ ਦਾ ਖਿੜ ਗਿਆ ਹੈ, ਜਿਵੇਂ ਕਾਫੀ ਅਰਸੇ ਤੋਂ, ਕਾਫੀ ਲੰਮੇ ਸਮੇਂ ਤੋਂ ਜਿਸ ਚੀਜ਼ ਦੀ ਉਡੀਕ ਸੀ, ਉਹ ਇਹਨੂੰ ਮਿਲ ਪਈ ਹੋਵੇ। ਦੌੜਿਆ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਗਿਆ, ਮੁਬਾਰਕ ਚਰਨਾਂ ਤੇ ਨਮਸਕਾਰ ਕੀਤੀ, ਪੁੱਛਿਆ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤਾਂ ਭਾਈ ਬਾਲਾ ਜੀ ਕਹਿੰਦੇ ਨੇ, ਮੈਂ ਉਹਨਾਂ ਨੂੰ ਦੱਸਿਆ ਸਤਿਗੁਰਾਂ ਦਾ ਹੁਕਮ ਲੈ ਕੇ ਕਿ ਅਸੀਂ ਪੰਜਾਬ ਤੋਂ ਆਏ ਹਾਂ, ਧੰਨ ਨਿਰੰਕਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਂ ਹੈ। ਅਸੀਂ ਦੁਨੀਆ ਨੂੰ ਦੁੱਖ ਕਲੇਸ਼ ਜਿੱਥੇ ਹੁੰਦੇ ਨੇ, ਇਹ ਉੱਥੇ ਪਹੁੰਚ ਜਾਂਦੇ ਨੇ। ਜਾਂ ਇੱਦਾਂ ਕਹਿ ਲਓ ਕਿ ਦੁੱਖਾਂ ਦੀ ਨਿਵਰਤੀ ਕਰਨ ਦੇ ਲਈ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਗਤ ਦਾ ਉਧਾਰ ਕਰਨ ਦੇ ਲਈ। ਇਤਨੀ ਗੱਲ ਸੁਣੀ, ਭਰਥਰੀ ਦੇ ਅੰਦਰ ਖੜਾਓ ਚਾਅ ਪੈਦਾ ਹੋ ਗਿਆ। ਧਰਤੀ ਤੇ ਨੱਕ ਰਗੜਦਾ, ਧਰਤੀ ਤੇ ਮੱਥਾ ਰਗੜਦਾ, ਆਪਣਾ ਸ਼ੁਕਰਾਨਾ ਕਰਦਾ ਉਸ ਪਰਮਾਤਮਾ ਜੀ ਦਾ। ਪਰਮਾਤਮਾ ਜੀ, ਲੰਮੇ ਸਮੇਂ ਤੋਂ ਤੁਹਾਡੀ ਉਡੀਕ ਸੀ, ਤੁਸੀਂ ਮੇਰਾ ਹਠ ਯੋਗ, ਮੇਰੀ ਭਗਤੀ, ਮੇਰੀ ਬੰਦਨਾ ਕਬੂਲ ਕੀਤੀ ਹੈ, ਤਾਂ ਤੁਸੀਂ ਮੇਰੇ ਗ੍ਰਹਿ ਵਿਖੇ, ਮੇਰੇ ਆਸ਼ਰਮ ਦੇ ਵਿੱਚ ਆਏ ਹੋ। ਤਾਂ ਪਰਮਾਤਮਾ ਸ਼ੁਕਰਾਨਾ ਪਰਮਾਤਮਾ ਦਾ ਕਰਦਾ ਪਿਆ, ਨੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੂਹਰੇ ਰਗੜ ਰਿਹਾ ਹੈ। ਤਾਂ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਮੈਂ ਤੁਹਾਨੂੰ ਨਹੀਂ ਜਾਣਦਾ, ਕਿਉਂਕਿ ਮੈਂ ਪਹਿਲੀ ਵਾਰ ਇਸ ਨਗਰ ਦੇ ਵਿੱਚ ਆਇਆ ਹਾਂ, ਤਾਂ ਮੈਨੂੰ ਨਹੀਂ ਪਤਾ ਕਿ ਤੁਹਾਡਾ ਨਾਂ ਕੀ ਹੈ ਜਾਂ ਤੁਸੀਂ ਇੱਥੇ ਹੀ ਰਹਿੰਦੇ ਹੋ, ਕੌਣ ਹੋ ਤੁਸੀਂ? ਤਾਂ ਅਸੀਂ ਪਹਿਲੀ ਵਾਰ ਆਏ ਹਾਂ, ਤੁਸੀਂ ਸਾਨੂੰ ਕਿਵੇਂ ਜਾਣਦੇ ਹੋ ਕਿ ਨਾਨਕ ਉਹਦਾ ਨਾਂ ਹੈ, ਤੁਸੀਂ ਨੱਕ ਰਗੜੇ ਨੇ, ਕਿ ਫਲਾਣਾ ਸ਼ਖਸ ਆਏਗਾ ਤਾਂ ਉਹਦੇ ਨਾਲ ਪ੍ਰੇਮ ਬਣੇਗਾ, ਤਾਂ ਤੁਹਾਡੀ ਕਦੋਂ ਦੀ ਸਾਂਝ ਹੈ, ਕਿਹਨੇ ਤੁਹਾਨੂੰ ਦੱਸਿਆ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੁੱਛਿਆ। ਜਾਣੀ ਜਾਣ ਨੇ ਅੰਤਰਜਾਮੀ ਗੁਰੂ ਨਾਨਕ ਦੇਵ ਮਹਾਰਾਜ। ਤਾਂ ਹੁਣ ਭਰਥਰੀ ਨੇ ਦੱਸਿਆ ਸੀ ਕਿ ਮੇਰਾ ਇੱਕ ਸਾਧੂ ਦੇ ਨਾਲ ਮਿਲਾਪ ਹੋਇਆ ਸੀ ਅਤੇ ਉਹ ਸਾਧੂ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੈਂ ਜਿਹੜਾ ਇਸ ਤਰ੍ਹਾਂ ਨਾਰਦ ਮੁਨੀ ਜੀ ਦਾ ਚੇਲਾ ਹਾਂ, ਨਾਰਦ ਮੁਨੀ ਜੀ ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ। ਮਤਲਬ ਰੱਬ ਦੇ ਨਾਲ ਇੱਕ ਮਿੱਕ। ਤਾਂ ਉਹਦੇ ਨਾਲ ਜਦੋਂ ਗੱਲਬਾਤ ਹੋਈ ਮੇਰੀ, ਤਾਂ ਉਹਨੇ ਕਿਹਾ ਸੀ ਕਿ ਦੁਨੀਆ ਨੂੰ ਤਾਰਨ ਦੇ ਲਈ ਇੱਕ ਮਹਾਂਪੁਰਸ਼ ਆਏਗਾ। ਮਹਾਂਪੁਰਸ਼ ਕੀ, ਰੱਬ ਹੀ ਆਵੇਗਾ। ਤਾਂ ਹੁਣ ਕੀ ਟਿਕਾਣਾ ਹੋਵੇਗਾ, ਕੀ ਕਿਸ ਤਰੀਕੇ ਦੇ ਨਾਲ? ਤਾਂ ਹੁਣ ਉਹ ਭਰਥਰੀ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੀ ਕਹਾਣੀ ਸੁਣਾ ਰਹੇ ਨੇ। ਆਓ ਆਪਾਂ ਪ੍ਰੇਮ ਸਹਿਤ ਸਰਵਣ ਕਰੀਏ।
ਸਰਬ ਬਤਾਵਹਿ ਸ੍ਰੀ ਜਗ ਸਾਈ।
ਤਾਂ ਜਦੋਂ ਉਸ ਮਹਾਂਪੁਰਸ਼ ਜਾਂ ਉਸ ਨਾਰਦ ਮੁਨੀ ਨੇ, ਉਹਨਾਂ ਦਾ ਚੇਲਾ, ਉਹਨਾਂ ਦਾ ਨਾਰਦ ਮੁਨੀ ਸੀ ਜਿਹੜਾ ਮੈਨੂੰ ਆ ਕੇ ਦੱਸ ਰਿਹਾ ਸੀ, ਤਾਂ ਉਹਨੇ ਆ ਕੇ ਕਿਹਾ ਕਿ ਦੁਨੀਆ ਨੂੰ ਅੱਜ ਤੱਕ ਜਿਵੇਂ ਉਹ ਆਉਣਗੇ, ਦੁਨੀਆ ਨੂੰ ਤਾਰਨਗੇ, ਐਦਾਂ ਦਾ ਰਹਿਬਰ ਨਾ ਕੋਈ ਆਇਆ ਅਤੇ ਨਾ ਕੋਈ ਆਉਣਾ ਹੈ। ਕਿਉਂਕਿ ਉਹਨਾਂ ਨੇ ਜੋ ਕਹਾਵਤ ਹੈ ਕਿ ਪਿਆਸੇ ਨੂੰ ਖੂਹ ਦੇ ਕੋਲ ਜਾਣਾ ਪੈਂਦਾ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਹਾਵਤ ਬਦਲੀ ਸੀ, ਖੂਹ ਪਿਆਸੇ ਦੇ ਕੋਲ ਜਾਂਦਾ ਸੀ। ਮਤਲਬ ਦੁੱਖ ਦੀ ਜਿਹੜੇ ਸੀ ਉਹਨਾਂ ਦੇ ਕੋਲ ਸਤਿਗੁਰੂ ਆਪ ਜਾਂਦੇ ਸੀ। ਦੁਨੀਆ ਦਾ ਰਟਨ ਕੀਤਾ, ਚਾਰ ਉਦਾਸੀਆਂ ਕੀਤੀਆਂ ਨੇ, ਤਾਂ ਸਤਿਗੁਰੂ ਤਾਂ ਅੰਮ੍ਰਿਤ ਵਰਗੇ ਨੇ, ਖੂਹ ਹੈ ਇੱਕ ਤਰ੍ਹਾਂ ਦਾ, ਜਿਤਨਾ ਮਰਜ਼ੀ ਅੰਮ੍ਰਿਤ ਲਈ ਜਾਓ। ਤਾਂ ਉਹ ਖੂਹ ਇਦਾਂ ਦਾ ਹੈ ਕਿ ਪਿਆਸੇ ਦੇ ਕੋਲ ਸਤਿਗੁਰੂ ਖੂਹ ਆਪ ਚੱਲ ਕੇ ਗਿਆ। ਤਾਂ ਇਹਦੇ ਕਰਕੇ ਉਹ ਦੱਸ ਰਿਹਾ ਕਿ ਮੈਂ ਸਾਰੀ ਤੁਹਾਨੂੰ ਗੱਲ ਸੁਣਾਉਂਦਾ ਹਾਂ ਕਿ ਉਹਨਾਂ ਨੇ ਕਿਹਾ ਸੀ ਸਿਰਫ ਤੇ ਸਿਰਫ ਦੁਨੀਆ ਤੇ ਆਪਣੇ ਆਪ ਨੂੰ ਅਖਵਾਉਣ ਵਾਲੇ ਸਾਈਂ, ਰਹਿਬਰ, ਪੀਰ, ਪੈਗੰਬਰ, ਸਾਧੂ, ਮਹਾਤਮਾ ਬੜੇ ਆਏ, ਪਰ ਕਹਿੰਦੇ ਇੱਕ ਸ਼ਖਸ ਆਵੇਗਾ ਦੁਨੀਆ ਤੇ।
ਭਗਤ ਛਿਤ ਅਵਤਾਰ ਲੀਨ ਅਬ ਜਾਈ।
ਤਾਂ ਕਹਿੰਦੇ ਛਿਤ ਅਵਤਾਰ, ਕਿ ਉਹਨਾਂ ਨਾਲ ਜਦੋਂ ਮੇਰੀ ਗੱਲਬਾਤ, ਛਿਤ ਕਹਿੰਦੇ ਨੇ ਜਲਦੀ, ਛੇਤੀ, ਤਾਂ ਕਹਿੰਦੇ ਜਲਦੀ ਦੁਨੀਆ ਤੇ ਅਵਤਾਰ ਲਵੇਗਾ ਕੋਈ ਆ ਕੇ।
ਤਾਂ ਉਹਨਾਂ ਦੇ ਬਾਰੇ ਮੈਂ ਫਿਰ ਕਾਹਲੀ ਦੇ ਨਾਲ ਪੁੱਛਿਆ ਕਿ ਮੈਨੂੰ ਉਹਨਾਂ ਦਾ ਨਾਂ ਦੱਸੋ, ਕੀ ਨਾਮ ਹੋਏਗਾ, ਕਿੱਥੇ ਉਹਨਾਂ ਨੇ ਪ੍ਰਗਟ ਹੋਣਾ ਹੈ, ਕੀ ਘਰਾਣਾ ਹੋਣਾ ਹੈ। ਮੈਂ ਜਲਦੀ ਤੋਂ ਜਲਦੀ ਉਹਨਾਂ ਨੂੰ ਪੁੱਛ ਰਿਹਾ ਸੀ।
ਸ੍ਰੀ ਨਾਨਕ ਨਿਜ ਨਾਮ ਧਰਾਵਹਿ।
ਤਾਂ ਕਹਿੰਦੇ ਰੱਬ ਨੇ ਆਉਣਾ ਹੈ ਦੁਨੀਆ ਦੇ ਵਿੱਚ। ਵੈਸੇ ਤਾਂ ਜਰਰੇ ਜਰਰੇ ਦੇ ਵਿੱਚ ਰੱਬ ਵਿਆਪਕ ਹੈ, ਕਣ ਕਣ ਦੇ ਵਿੱਚ ਰੱਬ ਸਮਾਇਆ ਹੋਇਆ ਹੈ। ਤਾਂ ਉਹਨੂੰ ਮਹਿਸੂਸ ਕਰਨਾ, ਅਨੁਭਵ ਕਰਨਾ ਇਨਸਾਨ ਦਾ ਬੜਾ ਨੇੜੇ ਹੈ। ਭਗਤ ਰਵਿਦਾਸ ਜੀ ਤੇ ਵੀ ਕਹਿੰਦੇ ਨੇ ਕਿ ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਤੇਰੇ ਹੱਥ ਪੈਰ ਵੀ ਤੇਥੋਂ ਦੂਰ ਨੇ, ਰੱਬ ਤੇਰਾ ਇਤਨਾ ਤੇਰੇ ਨੇੜੇ ਹੈ। ਤੂੰ ਵੀ ਆਪਣੇ ਆਪ ਤੋਂ ਦੂਰ ਹੈ, ਰੱਬ ਤੇਰਾ ਇਤਨਾ ਤੇਰੇ ਨੇੜੇ ਹੈ। ਪਰ ਹੁਣ ਕਵੀ ਜੀ ਲਿਖ ਰਹੇ ਨੇ ਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਬੜੇ ਰਹਿਬਰ ਆਏ ਨੇ, ਪਰ ਰਹਿਬਰਾਂ ਨੇ ਰੱਬ ਦਾ ਰਸਤਾ ਜ਼ਰੂਰ ਦੱਸਿਆ। ਰੱਬ ਦੇ ਰਸਤੇ ਦੇ ਨਾਲ ਪਹਿਲਾਂ ਉਹਨਾਂ ਨੇ ਵਿਚੋਲਾ ਆਪਣੇ ਆਪ ਨੂੰ ਬਣਾਇਆ। ਭਾਵੇਂ ਕੋਈ ਵੀ ਆਇਆ ਕਿ ਆ ਇਹਨਾਂ ਦੇ ਨਾਲ ਜੁੜਾਂਗੇ ਤਾਂ ਫਿਰ ਜਾ ਕੇ ਰੱਬ ਮਿਲੇਗਾ। ਭਾਵੇਂ ਜਿਹੜੇ ਮਰਜ਼ੀ ਧਰਮ ਨੂੰ ਆਪਾਂ ਵੇਖੀਏ, ਸਾਰੇ ਧਰਮਾਂ ਦੇ ਵਿੱਚ ਉਹ ਵਿਚੋਲੇ ਬਣੇ ਸੀ। ਸਿਰਫ ਤੇ ਸਿਰਫ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨੇ, ਜਿਨ੍ਹਾਂ ਨੇ ਸਿੱਧਾ ਡਾਇਰੈਕਟ ਸੰਬੰਧ ਉਸ ਅਕਾਲ ਪੁਰਖ ਦੇ ਨਾਲ ਬਣਾਇਆ। ਤਾਂ ਕਹਿੰਦੇ ਉਹ ਦੁਨੀਆ ਤੇ ਆਉਣਗੇ ਤਾਂ ਉਹਨਾਂ ਦੀ ਪਹਿਚਾਣ ਇੱਕੋ ਹੀ ਹੈ ਕਿ ਉਹਨਾਂ ਦਾ ਨਾਂ ਨਾਨਕ ਹੋਵੇਗਾ।
ਭਗਤ ਜਗਤ ਮਹਿ ਮਗ ਪ੍ਰਗਟਾਵਹਿ।
ਤਾਂ ਆਪਣੇ ਭਗਤਾਂ ਨੂੰ ਫਿਰ ਮੱਗ ਕਹਿੰਦੇ ਰਸਤਾ, ਉਹ ਫਿਰ ਆਪਣੇ ਭਗਤਾਂ ਨੂੰ ਸਿੱਧੇ ਰਸਤੇ ਤੇ ਪਾਉਣਗੇ। ਹੁਣ ਭਗਤ ਹੈ, ਇਸਲਾਮ ਧਰਮ ਦੇ ਮੁਤਾਬਕ ਕਹਿ ਲਈਏ, ਹਿੰਦੂ ਧਰਮ ਦੇ ਮੁਤਾਬਕ ਕਹਿ ਲਈਏ, ਭਗਤ ਸ਼ਬਦ ਸਾਰਿਆਂ ਦੇ ਲਈ ਹੈ। ਇਹ ਕਿਸੇ ਧਰਮ ਦੇ ਨਾਲ ਨਹੀਂ ਹੈ ਕਿ ਅਸੀਂ ਮੰਨੀਏ ਕਿ ਸਾਡੇ ਧਰਮ ਦੇ ਵਿੱਚ ਭਗਤ ਹੈ। ਭਗਤ ਜਿਹੜਾ ਸਹੀ ਰਸਤੇ ਤੇ ਚੱਲ ਪਏ, ਉਹੀ ਭਗਤ ਹੈ। ਤਾਂ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਪੂਰੀ ਦੁਨੀਆ ਨੂੰ ਮੱਗ ਤੇ ਰਸਤੇ ਤੇ ਚਲਾਉਣ ਦੇ ਲਈ ਜਾਂ ਦੁਨੀਆ ਦਾ ਉਧਾਰ ਕਰਨ ਦੇ ਲਈ ਆਉਣਗੇ।
ਖੰਡ ਪਖੰਡ ਬ੍ਰਹਮੰਡ ਮਝਾਰਾ।
ਕਿਹੜਾ ਖੰਡ, ਕਿਹੜਾ ਪਖੰਡ ਅਤੇ ਜਿਹੜਾ ਬ੍ਰਹਿਮੰਡ ਹੈ, ਸਾਰਾ ਮਝਾਰਾ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਸਿਰਫ ਇੱਕ ਰਹਿਬਰ ਦੇ ਰੂਪ ਦੇ ਵਿੱਚ ਪੂਜਣਗੇ। ਕੋਈ ਇਸਲਾਮ ਧਰਮ ਵਾਲਾ ਹੈ, ਉਹ ਉਹਨਾਂ ਨੂੰ ਰਹਿਬਰ ਮੰਨੇਗਾ, ਇਸ ਹਿੰਦੂ ਧਰਮ ਦਾ ਤਾਂ ਉਹ ਉਹਨਾਂ ਨੂੰ ਆਪਣਾ ਰਹਿਬਰ ਮੰਨੇਗਾ। ਮਤਲਬ ਸਰਬ ਸਾਂਝੀਵਾਲਤਾ ਦੇ ਜੇ ਰਹਿਬਰ ਹੋਣਗੇ ਤਾਂ ਉਹ ਰੱਬ ਆਪ ਆਵੇਗਾ ਅਤੇ ਨਾਂ ਉਹਨਾਂ ਦਾ ਨਾਨਕ ਹੋਵੇਗਾ। ਤਾਂ ਕਹਿੰਦੇ ਉਹ ਮਹਾਤਮਾ ਜੀ ਨੇ ਮੈਨੂੰ ਇਹ ਦੱਸਿਆ ਸੀ।
ਉਪਦੇਸਹਿ ਸਤਨਾਮ ਸੁਖਾਰਾ।
ਕਿਉਂਕਿ ਉਪਦੇਸ਼ ਹੈ, ਉਹਨਾਂ ਨੇ ਜਿਹੜਾ ਉਪਦੇਸ਼ ਦੇਣਾ ਹੈ ਨਾ, ਉਹ ਸਰਬ ਸਾਂਝੀਵਾਲਤਾ ਦੇ ਲਈ ਹੋਵੇਗਾ। ਇਹ ਨਹੀਂ ਕਹਿਣਾ ਕਿ ਤੂੰ ਜੇ ਮੰਦਰ ਜਾਣਾ ਹੈ, ਮੰਦਰ ਹੀ ਜਾ, ਜੇ ਤੂੰ ਮਸੀਤੇ ਜਾਣਾ ਹੈ, ਮਸੀਤੇ ਜਾ। ਸਾਰੇ ਧਰਮਾਂ ਦਾ ਗਿਆਨ ਹੋਣਾ ਚਾਹੀਦਾ। ਜੇ ਤੂੰ ਮਸੀਤੇ ਚੱਲ ਜਾਏਗਾ ਤਾਂ ਤੇਰਾ ਕੀ ਘਟ ਜਾਏਗਾ? ਜੇ ਮੰਦਰ ਜਾ ਰਿਹਾ, ਮਸੀਤ ਵਾਲਾ ਮੰਦਰ ਵਗ ਜਾਏਗਾ, ਰੱਬ ਦੇ ਵਿੱਚ ਥੋੜਾ ਵੰਡੀ ਪੈ ਜਾਏਗੀ ਕਿ ਤੂੰ ਰੱਬ ਮਸੀਤ ਦਾ ਅੱਡ ਹੈ ਅਤੇ ਮੰਦਰ ਦਾ ਰੱਬ ਅੱਡ ਹੈ।
ਰੱਬ ਤਾਂ ਇੱਕੋ ਹੀ ਹੈ, ਅੱਲਾ ਕਹਿ ਲੈ, ਰਾਮ ਕਹਿ ਲੈ, ਖੁਦਾ ਕਹਿ ਲੈ, ਕੋਈ ਸੇਵੈ ਗੁਸਾਈਆਂ, ਕੋਈ ਅਲਾਏ। ਰੱਬ ਨੂੰ ਕੋਈ ਸਾਈਂ ਕਹਿੰਦਾ, ਕੋਈ ਗੁਸਾਈ ਕਹਿੰਦਾ। ਤਾਂ ਭਰਥਰੀ ਜੀ ਕਹਿੰਦੇ ਨੇ ਕਿ ਉਸ ਰੱਬ ਦੇ ਰੂਪ ਮੇਰੇ ਕੋਲ ਆਇਆ, ਤਾਂ ਉਹਨੇ ਦੱਸਿਆ ਕਿ ਐਦਾਂ ਦਾ ਰਹਿਬਰ ਆਵੇਗਾ ਜਿਹਨੇ ਪੂਰਾ ਦੁਨੀਆ ਦਾ ਤਖਤਾ ਹੀ ਬਦਲ ਦੇਣਾ, ਕਿ ਸਾਰਿਆਂ ਨੂੰ ਇੱਕ ਥਾਂ ਤੇ ਬਹਾ ਦੇਣਾ ਕਿ ਭਾਈ ਆ ਵੀ ਆਹੀ ਫਕੀਰ ਹੈ, ਆਹੀ ਮਹਾਤਮਾ ਹੈ ਅਤੇ ਆਹੀ ਰੱਬ ਦਾ ਪਿਆਰਾ ਹੈ। ਹੁਣ ਫਕੀਰ ਪਹਿਲਾਂ ਮੰਨਿਆ ਜਾਂਦਾ ਕਿ ਜਿਹੜੇ ਥਾਂ ਥਾਂ ਤੇ ਮਤਲਬ ਇਸ ਨਗਰ ਤੋਂ ਅਗਲੇ ਨਗਰ ਗਏ, ਅਗਲੇ ਨਗਰ ਤੋਂ ਅਗਲੇ, ਉਹਨਾਂ ਨੂੰ ਫਕੀਰ ਕਿਹਾ ਜਾਂਦਾ ਸੀ। ਪਰ ਕਹਿੰਦੇ ਜਿਹੜਾ ਆਪਣੇ ਘਰ ਦੇ ਵਿੱਚ ਰਹਿੰਦਾ ਉਹ ਤੋਂ ਸਭ ਤੋਂ ਵੱਡਾ ਫਕੀਰ ਹੈ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਗ੍ਰਸਤ ਮੈਂ ਉਹ ਤੋਂ ਵੱਡਾ ਭੋਗੀ ਫਕੀਰੀ ਕੋਈ ਹੋ ਨਹੀਂ ਸਕਦੀ ਜਿਹੜਾ ਆਪਣੇ ਘਰ ਪਰਿਵਾਰ ਦੇ ਵਿੱਚ ਰਹਿ ਰਿਹਾ, ਆਪਣੇ ਬੱਚਿਆਂ ਦੇ ਵਿੱਚ, ਘਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਉਹਨਾਂ ਨੂੰ ਨਿਭਾ ਰਿਹਾ। ਤਾਂ ਹੁਣ ਭਰਥਰੀ ਜੀ ਕਹਿੰਦੇ ਨੇ ਐਦਾਂ ਦਾ ਗਿਆਨ ਉਹ ਦੇਣ ਦੇ ਲਈ ਦੁਨੀਆ ਤੇ ਆਏ ਹਨ।
ਅਵਨੀ ਸਰਬ ਗਵਨ ਕਰ ਨਾਥਾ।
ਤਾਂ ਦੂਜੀ ਗੱਲ ਕਹਿੰਦੇ ਉਹਨਾਂ ਨੇ ਮੈਨੂੰ ਇਹ ਦੱਸੀ, ਅਵਨੀ ਕਹਿੰਦੇ ਧਰਤੀ, ਕਿ ਧਰਤੀ ਦਾ ਉਹ ਰਟਨ ਕਰਨਗੇ, ਸਮੁੰਦਰਾਂ ਤੇ ਚੱਲਣਗੇ, ਜਿਸ ਤਰ੍ਹਾਂ ਸੰਗਲਾ ਦੀਪ ਗਏ ਸੀ, ਪਾਣੀ ਤੇ ਚੱਲ ਕੇ ਗਏ ਸੀ, ਪਿੱਛੇ ਆਪਾਂ ਵਿਚਾਰ ਕੇ ਆਏ ਹਾਂ ਕਿ ਉਹ ਇੱਦਾਂ ਦੇ ਰਹਿਬਰ ਨੇ ਕਿ ਪੂਰੀ ਦੁਨੀਆ ਦਾ ਰਟਨ ਕਰਨਗੇ, ਪੂਰੀ ਦੁਨੀਆ ਨੂੰ ਤਾਰਨਗੇ।
ਹੋਵੈ ਚਰਚਾ ਬਹੁ ਸਿੱਧਨ ਸਾਥਾ।
ਤਾਂ ਉਹਨਾਂ ਦੀ ਬਸ ਇੱਕੋ ਹੀ ਪਹਿਚਾਣ ਹੈ, ਉਹ ਜਿੱਥੋਂ ਬਹਿ ਗਏ ਜਾ ਕੇ ਬਸ ਉਹ ਹਰ ਇੱਕ ਨੂੰ ਸਿੱਧ ਬਣਾਉਣਗੇ। ਸਿੱਧ ਭਾਵ ਪੁੱਠੇ ਮਨ ਨੂੰ ਸਿੱਧਾ ਕਰਨਗੇ, ਕੁਸੰਗਤੀਆਂ ਨੂੰ ਸੰਗਤੀਆ, ਮਨਮੁਖ ਨੂੰ ਗੁਰਮੁਖ ਬਣਾਉਣਗੇ। ਤਾਂ ਬਸ ਉਹਨਾਂ ਦਾ ਤੀਜੀ ਪਹਿਚਾਣ ਉਹਦੀ ਇਹ ਹੋਣੀ ਹੈ ਗੁਰੂ ਨਾਨਕ ਦੇਵ ਮਹਾਰਾਜ। ਤਾਂ ਇਹ ਸਾਰਾ ਕੁਝ ਮੈਂ ਤੁਹਾਡੇ ਵਿੱਚ ਵੇਖਿਆ ਹੈ।
ਪ੍ਰਥਮ ਮਿਲਹਿੰਗੇ ਤੁਝ ਇਤ ਥਾਈ।
ਅਤੇ ਜਦੋਂ ਉਹਨਾਂ ਨੇ ਕਿਹਾ ਨਾ, ਇਹ ਤਿੰਨ ਗੁਣ ਮੈਨੂੰ ਦੱਸੇ, ਅਤੇ ਅਖੀਰਲੀ ਗੱਲ ਫਿਰ ਉਹਨਾਂ ਨੇ ਇਹ ਕਹੀ ਕਿ ਪ੍ਰਥਮ ਬਾਅਦ ਦੇ ਵਿੱਚ ਜਦੋਂ ਦੁਨੀਆ ਤੇ ਆਏ ਤਾਂ ਬਾਅਦ ਦੇ ਵਿੱਚ ਫਿਰ ਭਰਥਰੀ ਤੈਨੂੰ ਮਿਲਣਗੇ ਆ ਕੇ। ਤਾਂ ਫਿਰ ਮੇਰਾ ਉਦੋਂ ਦੀ ਮੇਰੇ ਅੰਦਰ ਅਭਿਲਾਖਾ ਹੈ ਅਤੇ ਕਿਤਨਾ ਸਮਾਂ ਹੋ ਗਿਆ ਬੰਦਗੀ ਕਰਦਿਆਂ ਨੂੰ, ਮੇਰਾ ਰੱਬ ਮੇਰੇ ਘਰ ਆਏਗਾ, ਮੇਰਾ ਪਰਮਾਤਮਾ ਮੇਰੇ ਘਰ ਆਏਗਾ। ਬੜੇ ਪੀਰ ਰਹਿਬਰ ਆਏ, ਜੋਗ ਕਰਦਾ ਰਿਹਾ ਸਿਰਫ ਉਸ ਅਕਾਲ ਪੁਰਖ ਨੂੰ ਮੰਨ ਕੇ ਕਿ ਜਿਹੜਾ ਅਕਾਲ ਪੁਰਖ ਪੀਰਾਂ ਰਹਿਬਰਾਂ ਨੂੰ ਦੁਨੀਆ ਤੇ ਘੱਲਣ ਵਾਲਾ ਹੈ ਅਤੇ ਜਿਹੜਾ ਪੂਰੀ ਦੁਨੀਆ ਨੂੰ ਚਲਾਉਣ ਵਾਲਾ ਹੈ, ਤਾਂ ਜੇ ਉਹ ਸਾਡੇ ਘਰ ਆਵੇਗਾ ਤਾਂ ਫਿਰ ਮੈਂ ਉਸੇ ਨੂੰ ਮਨਾਵਾਂਗਾ।
ਤਾਂ ਇਹਦੇ ਕਰਕੇ ਮੈਂ ਬੰਦਗੀ ਉਸੇ ਦੀ ਕਰ ਰਿਹਾ ਸੀ ਕਿ ਹੁਣ ਤੱਕ ਜੋਗ ਜੋ ਵੀ ਕਰਦਾ ਸੀ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਚਾਅ ਉਦੋਂ ਤੋਂ ਮੈਨੂੰ ਹੈ।
ਬੈਸਹੁ ਪ੍ਰੇਮ ਹਿਰਦੇ ਲਿਵ ਲਾਈ।
ਤਾਂ ਉਹਨਾਂ ਨੇ ਸਿਰਫ ਇੱਕੋ ਹੀ ਗੱਲ ਕਹੀ ਸੀ ਮੈਨੂੰ ਕਿ ਤੈਨੂੰ ਆ ਕੇ ਮਿਲਣਗੇ, ਤੇਰੇ ਅੰਦਰ ਅੰਤਾਂ ਦਾ ਪ੍ਰੇਮ ਹੋਣਾ ਚਾਹੀਦਾ। ਰੱਬ ਘਰ ਆਵੇ ਨਾ, ਮੰਨ ਲਓ ਜਿਸ ਤਰ੍ਹਾਂ ਸੂਰਜ ਇੱਕ ਹੈ, ਇੱਕ ਦੀ ਸੂਰਜ ਦੀ ਰੋਸ਼ਨੀ ਨੂੰ ਝੱਲਣਾ ਬੜਾ ਮੁਸ਼ਕਲ ਹੈ। ਹੁਣ ਜੇ ਪਰਮਾਤਮਾ ਦੇ ਗਿਆਨ ਦੀ ਜਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰੂਪ ਦੀ ਗੱਲ ਕਰੀਏ, ਜਿਹੜਾ ਉਹਨਾਂ ਦੇ ਚਿਹਰੇ ਤੇ ਰੂਪ ਸੀ ਗੁਰਬਾਣੀ ਦਾ, ਰੱਬ ਦਾ ਰੂਪ ਹੈ, ਉਹਨੂੰ ਝੱਲਣਾ ਬੜਾ ਮੁਸ਼ਕਲ ਹੈ। ਹਾਂ, ਦੁਨੀਆ ਦੇ ਵਿੱਚ ਵਿਚਰਦੇ ਨੇ, ਵੱਖਰੀ ਗੱਲ ਹੈ। ਜਦੋਂ ਰੱਬ ਦੇ ਗੱਲ ਚੱਲਦੀ ਹੈ ਰੱਬ ਦੀ, ਤਾਂ ਉਦੋਂ ਉਹਨਾਂ ਦਾ ਨੂਰ ਜਿਹੜਾ ਹੈ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਜ਼ਾਰਾਂ ਹੀ ਸੂਰਜ ਚੜ੍ਹੇ ਹੋਣ, ਲੱਖਾਂ ਸੂਰਜ ਚੜ੍ਹੇ ਹੋਣ, ਅਤੇ ਜੇ ਗਿਆਨ ਨਹੀਂ ਹੈ ਨਾ ਇਨਸਾਨ ਦੇ ਕੋਲ, ਸਮਝ ਨਹੀਂ ਹੈ, ਉਹ ਬੇਅਰਥ ਨੇ ਸਾਰੇ। ਹੁਣ ਮੰਨ ਲਓ ਉੱਲੂ ਦੇ ਲਈ ਭਾਵੇਂ ਹਜ਼ਾਰਾਂ ਹੀ ਹੋਣ ਸੂਰਜ, ਉਹਨੂੰ ਕੀ ਫਾਇਦਾ ਹੈ? ਦਿਸਦਾ ਉਹਨੂੰ ਰਾਤ ਨੂੰ ਹੈ, ਹਨੇਰਾ, ਭਾਵੇਂ ਘੁੱਪ ਹਨੇਰਾ ਹੋਵੇ। ਹੈਰਾਨਗੀ ਦੀ ਗੱਲ ਹੈ, ਰੱਬ ਨੇ ਕਿੱਦਾਂ ਦਾ ਬਣਾਇਆ, ਕਿੱਦਾਂ ਦਾ ਮਤਲਬ ਪੰਛੀ ਹੈ, ਰਾਤ ਨੂੰ ਦਿਸਦਾ ਉਹਨੂੰ, ਦਿਨੇ ਨਹੀਂ ਦਿਸਦਾ। ਭਾਵੇਂ ਉਹਦੇ ਲਈ ਤਾਂ ਭਾਵੇਂ ਕਰੋੜਾਂ ਹੀ ਸੂਰਜ ਹੋਣ, ਉਹਨੂੰ ਕੀ ਭਾਅ ਉਹਦਾ ਸੂਰਜਾਂ ਦਾ। ਤਾਂ ਇਹਦੇ ਕਰਕੇ ਭਰਥਰੀ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਅਜਾਮਤ ਵਰਤਣੀ ਹੈ ਨਾ, ਉਹ ਐਦਾਂ ਦੀ ਹੋਣੀ ਹੈ ਕਿ ਉਹ ਤਾਂ ਇੱਕ ਪੰਛੀ ਹੈ, ਰੱਬ ਨੇ ਬਣਾਇਆ ਹੈ, ਪਰ ਉਹਨਾਂ ਦਾ ਗਿਆਨ ਐਦਾਂ ਦਾ ਹੋਵੇਗਾ ਤਾਂ ਜਦੋਂ ਜਿੱਥੇ ਵੀ ਜਾਣਗੇ ਉਹ ਹਰ ਇੱਕ ਨੂੰ ਆਪਣੇ ਦੇ ਵਿੱਚ ਸਮੇਟ ਲੈਣਗੇ, ਐਦਾਂ ਦਾ ਉਹਨਾਂ ਦਾ ਗਿਆਨ ਹੋਵੇਗਾ। ਭਾਵੇਂ ਇਸਲਾਮ ਧਰਮ ਵਾਲਾ, ਹਿੰਦੂ ਧਰਮ ਵਾਲਾ ਉਹਨਾਂ ਦੇ ਕੋਲ ਬਹਿ ਗਿਆ ਨਾ, ਉਹ ਮਾਣ ਕਰਨਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਬਹਿ ਕੇ। ਇਹ ਨਹੀਂ ਕਿ ਇਹ ਸਾਡੇ ਕੋਲ ਹਿੰਦੂ ਧਰਮ ਦਾ ਬਹਿ ਗਿਆ, ਇਸਲਾਮ ਧਰਮ ਵਾਲੇ ਕਰਨਗੇ ਜਾਂ ਹਿੰਦੂ ਧਰਮ ਵਾਲੇ ਕਰਨਗੇ, ਸਾਡੀ ਮਰਿਆਦਾ ਇਹ ਕਹਿੰਦੀ ਹੈ। ਉਹ ਸਾਰੇ ਮਾਣ ਮਹਿਸੂਸ ਕਰਨਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ। ਇਹਦੇ ਕਰਕੇ ਉਹਨਾਂ ਨੇ ਕਿਹਾ ਸੀ, ਜਿਤਨਾ ਉਹਨਾਂ ਦੇ ਨਾਲ ਬੈਸੋ ਪ੍ਰੇਮ ਲਿਵ ਲਾਈ, ਜਦੋਂ ਵੀ ਬਹਿਣਾ ਪ੍ਰੇਮ ਦੇ ਨਾਲ ਬਹਿਣਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਸਰਬ ਸਾਂਝੀਵਾਲਤਾ ਦਾ ਉਪਦੇਸ਼ ਲੈ ਕੇ ਮੇਰੇ ਕੋਲ ਆਉਣਗੇ।
ਪੂਛ ਲੇਹੁ ਜੋ ਹੁਐ ਨਿਜ ਮਨ ਮੈਂ।
ਤਾਂ ਕਹਿੰਦੇ ਉਹਨਾਂ ਨੇ ਫਿਰ ਮੈਨੂੰ ਇਹ ਕਿਹਾ ਕਿ ਜਿਹੜੇ ਤੇਰਾ ਮਨ ਦੇ ਵਿੱਚ ਕੋਈ ਵੀ ਸੰਕਲਪ ਬਣਾ ਲੈ, ਕੋਈ ਵੀ ਮਨ ਦੇ ਵਿੱਚ ਵਿਚਾਰ ਬਣਾ ਲੈ, ਦੁਨੀਆ ਦਾ ਰਾਜਾ ਬਣਨਾ, ਬ੍ਰਹਿਮੰਡ ਦਾ ਰਾਜਾ ਬਣਨਾ, ਜੋ ਤੂੰ ਬਣਨਾ ਹੈ ਨਾ, ਅੱਜ ਮਨ ਦੇ ਵਿੱਚ ਧਾਰਨ ਕਰ ਲੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਲਿਵ ਲਾ ਲੈ, ਤਾਂ ਉਹ ਸਵਾਲ ਫਿਰ ਉਦੋਂ ਉਹਨਾਂ ਨੂੰ ਕਰੀਂ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਥਰੀ ਤੈਨੂੰ ਦੁਨੀਆ ਦਾ ਬਾਦਸ਼ਾਹ ਵੀ ਬਣਾ ਦੇਣਗੇ। ਕਿਸੇ ਰਿਆਸਤ ਦਾ ਨਹੀਂ, ਪੂਰੇ ਬ੍ਰਹਿਮੰਡ ਦਾ, ਵਿਸ਼ਵ ਭਰ ਦਾ ਤੈਨੂੰ ਰਾਜਾ ਬਣਾ ਦੇਣਗੇ। ਪਰ ਮਨ ਦੇ ਵਿੱਚ ਤੂੰ ਚੱਲੀਂ ਕਿ ਗੁਰੂ ਨਾਨਕ ਜੋ ਪੁੱਛਣ ਕੀ ਇੱਛਾ, ਉਹਨਾਂ ਨੂੰ ਪੁੱਛੀਂ ਕਿ ਮੈਂ ਰਾਜਾ ਕਿਵੇਂ ਬਣਨਾ ਹੈ। ਅਤੇ ਉਹਨਾਂ ਦੇ ਕੋਲ ਬੜੀ, ਕਿਉਂਕਿ ਰੱਬ ਜੀ ਜਦ ਰੱਬ ਦੇ ਕੋਲ ਦੁਆਵਾਂ ਕਰੀਦੀਆਂ ਨੇ, ਰੱਬ ਹੀ ਦੁਨੀਆ ਤੇ ਆ ਰਹੇ ਹੈ, ਪ੍ਰਤੱਖ ਬੋਲਦੇ ਪਏ ਨੇ, ਸੁਣਦੇ ਪਏ ਨੇ, ਪ੍ਰਤੱਖ ਸਾਨੂੰ ਦੀਦਾਰੇ ਦੇ ਰਹੇ ਨੇ। ਤਾਂ ਉਹਨਾਂ ਦੇ ਨਾਲ ਜਦੋਂ ਤੂੰ ਗੱਲਬਾਤ ਕਰੇਗਾ, ਜਿਹੜਾ ਵੀ ਸਵਾਲ ਹੈ ਨਾ, ਅੱਜ ਤੋਂ ਆਪਣੇ ਮਨ ਦੇ ਵਿੱਚ ਪਾ ਲੈ ਕਿ ਮੈਨੂੰ ਆਹ ਚਾਹੀਦਾ, ਤਾਂ ਫਿਰ ਉਹਨਾਂ ਨੂੰ ਪੁੱਛੀਂ ਜਾ। ਰੱਬ ਬਾਰੇ ਜਾਣਨਾ, ਕੁਝ ਵੀ ਤੇਰੇ ਮਨ ਦਾ ਸਵਾਲ ਹੈ ਤਾਂ ਅੱਜ ਆਪਣੇ ਮਨ ਦਾ ਸੰਕਲਪ ਬਣਾ ਕੇ ਬਹਿ ਜਾ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਆਉਣਗੇ ਤੇਰੇ ਕੋਲ, ਉਹ ਤੇਰਾ ਪੂਰਾ ਕਰਨਗੇ।
ਸਰਬ ਬਤਾਏ ਦੇਹ ਇਕ ਛਿਨ ਮੈਂ।
ਤਾਂ ਕਹਿੰਦੇ ਉਹ ਲੰਮੇ ਸਮੇਂ ਦੀ ਤੇਰੀ ਭਗਤੀ, ਲੰਮੇ ਸਮੇਂ ਦਾ ਤੇਰਾ ਪਿਆਰ ਬਣਿਆ ਹੋਇਆ, ਇੱਕ ਛਿਨ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਤੈਨੂੰ ਉਹ ਸਭ ਕੁਝ ਦੱਸ ਦੇਣਗੇ। ਇੱਦਾਂ ਦਾ ਗਿਆਨ, ਇੱਦਾਂ ਦਾ ਉਹ ਭੰਡਾਰਾ ਲੈ ਕੇ ਆਉਣਗੇ ਜਿਹੜਾ ਤੈਨੂੰ ਇੱਕ ਛਿਨ ਦੇ ਵਿੱਚ ਹੀ ਪੂਰੇ ਬ੍ਰਹਿਮੰਡ ਦਾ ਗਿਆਨ ਦੇ ਦੇਣਗੇ।
ਤਬ ਕੀ ਮੈਂ ਰਾਵਰ ਸੁਧ ਪਾਈ।
ਬਸ ਆਹੀ ਪਹਿਚਾਣ ਬਣਾਈ ਹੈ ਮੈਂ ਉਦੋਂ ਤੋਂ ਕਿ ਨਾਨਕ ਉਹਨਾਂ ਦਾ ਨਾਂ ਹੋਵੇਗਾ, ਉਹ ਦੁਨੀਆ ਨੂੰ ਤਾਰਨ ਦੇ ਲਈ ਆਉਣਗੇ ਅਤੇ ਜਿੱਥੇ ਬਹਿਣਗੇ ਬਸ ਉਹਨਾਂ ਦੀ ਰੱਬ ਦੀ ਚਰਚਾ ਕਰਨਗੇ। ਇਹ ਨਹੀਂ ਕਿ ਜਿੱਥੇ ਜਾਣਗੇ ਕਿ ਉਹ ਆਪਣੀ ਉਹਨਾਂ ਨੇ ਪੂਜਾ ਕਰਾਉਣੀ ਹੈ, ਆਪਣੀ ਭਜਨ ਬੰਦਗੀ ਕਰਾਉਣੀ ਹੈ। ਜਿੱਥੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ ਤਾਂ ਉਹਨਾਂ ਨੇ ਧਰਮਸ਼ਾਲਾ ਬਣਾਈ ਹੈ, ਆਪਣਾ ਜ਼ਿਕਰ ਨਹੀਂ ਕੀਤਾ ਕਿ ਭਾਈ ਸਾਨੂੰ ਪੂਜਣਾ ਹੈ ਜਾਂ ਇਹ, ਉਹ ਸਿਰਫ ਸ਼ਬਦ ਦੇ ਕੇ ਆਏ ਨੇ, ਆਹ ਸ਼ਬਦ ਨੂੰ ਕਮਾਉਣਾ ਹੈ। ਗੁਰਬਾਣੀ ਹੈ ਕਮਾਉਣ ਦੇ ਲਈ। ਹੁਣ ਜੇ ਕਮਾਵਾਂ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨ ਸਾਕੈ ਜਾਲੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਬਸੈ ਮਨ ਆਈ। ਕਰਮਾਂ ਦੇ ਰਾਹੀਂ ਇਹ ਰਹਿਮਤਾਂ ਕਰਦੀ ਹੈ ਗੁਰਬਾਣੀ। ਤਾਂ ਹੁਣ ਭਰਥਰੀ ਜੀ ਕਹਿੰਦੇ ਨੇ ਉਹਨਾਂ ਦੇ ਅਲਫਾਜ਼ ਇਹ ਹੋਣਗੇ ਕਿ ਜਦੋਂ ਉਹ ਬੋਲਣਗੇ ਨਾ ਸਾਰਿਆਂ ਨੂੰ ਕੀਲਣਗੇ। ਤਾਂ ਕੀਲਿਆ ਉਹਨਾਂ ਨੇ, ਪੂਰੀ ਦੁਨੀਆ ਨੂੰ ਕੀਲਿਆ ਹੈ ਅਤੇ ਉੱਥੇ ਧਰਮਸ਼ਾਲਾ ਬਣਾਈ। ਧਰਮਸ਼ਾਲਾ ਬਣਾ ਕੇ ਕੋਈ ਉਪਦੇਸ਼ ਦੇ ਕੇ ਗਏ ਨੇ, ਇੱਥੇ ਬਹੋਗੇ ਤਾਂ ਉਸ ਰੱਬ ਨੂੰ ਯਾਦ ਕਰਨਾ। ਇਹ ਸ਼ਬਦ ਤੁਹਾਨੂੰ ਦੇ ਕੇ ਜਾਂਦੇ ਆ, ਇਹ ਸ਼ਬਦ ਦੇ ਵਿੱਚ ਜਿਤਨਾ ਇਹਨਾਂ ਨੂੰ ਪੜ੍ਹੋਗੇ ਉਤਨੀ ਡੂੰਘਾਈ ਦੇ ਵਿੱਚ ਜਾਓਗੇ। ਹੁਣ ਆਪਾਂ ਨਿਤਨੇਮ ਦੀ ਬਾਣੀ ਦਾ ਜਾਪ ਕਰਦੇ ਹਾਂ, ਮੰਨ ਲਓ ਨਿਤਨੇਮ ਪੜ੍ਹਦੇ ਹਾਂ, ਤਾਂ ਜੇ ਟਿਕਾ ਦੇ ਨਾਲ ਪੜ੍ਹਿਆ ਹੋਵੇ ਨਾ, ਨਿੱਤ ਉਹਦੇ ਅਰਥ ਨਵੀਨ ਸਾਨੂੰ ਮਿਲਦੇ ਨੇ ਕਿ ਆਹ ਗੁਰੂ ਨਾਨਕ ਦੇਵ ਮਹਾਰਾਜ ਜੀ ਬਖਸ਼ਿਸ਼ਾਂ ਕਰਦੇ ਨੇ। ਜੇ ਮਨ ਲਾ ਕੇ, ਜੇ ਬੱਧਾ ਝੱਟੀ ਹੋਵੇ ਵੱਖਰੀ ਗੱਲ ਹੈ। ਹੁਣ ਜੇ ਉਹਨੂੰ ਜਾਪ ਕਰਨਾ ਨਾ, ਜਾਪ ਬਣਾਉਣਾ ਤਾਂ ਉਹ ਸਹਿਜ ਦੇ ਨਾਲ ਪੜ੍ਹਿਆ ਹੋਵੇ। ਇੱਕ ਓੰਕਾਰ ਦੇ ਬੜੇ ਇਹਨੂੰ ਖੋਜ ਰਹੇ ਨੇ, ਇਹਦੇ ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਇਹਦੇ ਪੂਰਨ ਰੂਪ ਦੇ ਵਿੱਚ ਮੈਂ ਅਰਥ ਕਰ ਦਿੱਤੇ ਨੇ। ਅਨੇਕਾਂ ਬੜੇ ਵਿਦਵਾਨ ਸਕੋਲਰ ਹੋਏ ਨੇ, ਉਹ ਇਹ ਨਹੀਂ ਕਹਿ ਸਕਦੇ ਕਿ ਅਰਥ ਕਰ ਦਿੱਤੇ। ਗੁਰਬਾਣੀ ਪੂਰਾ 1430 ਅੰਗ ਬੜੀ ਦੂਰ ਨੇ ਹਜੇ, ਉਹਨਾਂ ਨੂੰ ਖੋਜਣਾ, ਉਹਨਾਂ ਦਾ ਅਧਿਐਨ ਕਰਨਾ, ਇੱਕ ਓੰਕਾਰ ਦੇ ਅਰਥ ਨਹੀਂ ਕੋਈ ਸੰਪੂਰਨ ਕੀਤੇ ਜਾਂਦੇ, ਕਿਉਂਕਿ ਰੱਬ ਦਾ ਕੋਈ ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ, ਰੱਬ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਤਾਂ ਹੁਣ ਭਰਥਰੀ ਜੀ ਰੱਬ ਦੇ ਬਾਰੇ ਦੱਸ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਰੱਬ ਏਦਾਂ ਹੈ, ਬਾਕੀ ਮੈਂ ਤੁਹਾਨੂੰ ਵੇਖ ਲਿਆ, ਅਜੇ ਤੁਹਾਡੇ ਅਲਫਾਜ਼ ਸੁਣਨੇ ਨੇ, ਮੈਂ ਤਾਂ ਹੋਰ ਵੀ ਨਿਹਾਲ ਹੋਣਾ। ਅਜੇ ਮੈਂ ਸਿਰਫ ਵੇਖਿਆ ਹੈ ਅਤੇ ਤੁਹਾਡੇ ਮੁਬਾਰਕ ਰਸਨਾ ਤੋਂ ਇੱਕੋ ਹੀ ਵਚਨ ਸੁਣਿਆ ਕਿ ਸਾਨੂੰ ਤੂੰ ਕਿਵੇਂ ਜਾਣਦਾ। ਤਾਂ ਕਹਿੰਦੇ ਇਹਦੇ ਕਰਕੇ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਇਹ ਜਿਹੜੀ ਦੁਨੀਆ ਹੈ, ਇਹ ਦੁਨੀਆ ਬਸ ਤੁਹਾਡੇ ਆਸਰੇ ਖੜੀ ਹੈ। ਹੁਣ ਸਾਰੀ ਦੁਨੀਆ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਅਲਫਾਜ਼ਾਂ ਦੇ ਨਾਲ ਤਾਰੋ।
ਬੈਠ ਰਹਿਓ ਥਿਰ ਹੋਏ ਇਸ ਥਾਈ।
ਤਾਂ ਹੁਣ ਕਹਿੰਦੇ ਮੈਂ ਤੁਹਾਡੇ ਕੋਲ ਬਹਿ ਗਿਆ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਨੂੰ ਆਪਣੇ ਅਲਫਾਜ਼ਾਂ ਦੇ ਨਾਲ ਮੈਨੂੰ ਤਾਰਨਾ ਕਰੋ। ਆਪਣੇ ਜਿਵੇਂ ਤੁਸੀਂ ਪਹਿਲਾਂ ਅਲਫਾਜ਼ ਦੇ ਕੇ ਜਾਂਦੇ ਹੋ, ਮਤਲਬ ਬਚਨ ਦਿੰਦੇ ਹੋ, ਤਾਂ ਮੈਨੂੰ ਵੀ ਕੋਈ ਬਚਨ ਦਿਓ। ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਵਾਂ, ਬੜੇ ਲੰਮੇ ਸਮੇਂ ਤੋਂ ਉਡੀਕ ਸੀ, ਤਾਂ ਉਹ ਉਡੀਕ ਮੇਰੀ ਖਤਮ ਹੋਈ ਹੈ, ਤੁਹਾਡੇ ਦੀਦਾਰੇ ਹੋ ਗਏ, ਸਾਰੇ ਮਨੋਰਥ, ਸਾਰੇ ਸੰਕਲਪ ਮੇਰੇ ਪੂਰੇ ਹੋ ਗਏ।
ਅਬ ਮੋਕੋ ਭਾ ਦਰਸ ਤੁਮਾਰਾ।
ਬਸ ਹੁਣ ਮਨ ਦੇ ਵਿੱਚ ਇੱਕੋ ਹੀ ਦਰਸ਼ ਹੈ, ਮਨ ਦੇ ਵਿੱਚ ਇੱਕੋ ਹੀ ਚਾਅ ਹੈ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ।
ਭਇਓ ਸਾਚ ਜੋ ਮੁਨੀ ਉਚਾਰਾ।
ਤਾਂ ਕਹਿੰਦੇ ਮੈਂ ਜਾਣ ਲਿਆ, ਜਿਹੜਾ ਮੁਨੀ ਮੇਰੇ ਕੋਲ ਆਇਆ ਸੀ ਨਾ, ਮਹਾਤਮਾ ਮੇਰੇ ਕੋਲ ਆਇਆ ਸੀ ਜਿਹੜਾ, ਮੈਂ ਉਹਦੇ ਸੱਤ ਵਚਨ ਕਰਕੇ ਜਾਣਦਾ। ਅਤੇ ਬਾਕੀ ਜਿਹੜਾ ਹੁਣ ਰੱਬ ਮੇਰੇ ਘਰ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਘਰ ਆਏ ਹੋ, ਤਾਂ ਰਹਿਮਤ ਕਰੋ ਕਿ ਮੇਰੇ ਲਈ ਤੁਸੀਂ ਕੀ ਅਲਫਾਜ਼, ਮੈਨੂੰ ਕਿਹੜੇ ਵਚਨ ਦੇ ਕੇ ਜਾਂਦੇ। ਜਿੱਥੇ ਵੀ ਤੁਸੀਂ ਜਾਂਦੇ ਹੋ ਨਾ, ਤੁਸੀਂ ਅਲਫਾਜ਼ ਆਪਣੇ ਵਚਨ ਦਿੰਦੇ ਹੋ, ਮੈਨੂੰ ਵੀ ਆਪਣੇ ਵਚਨ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਉਸ ਪਿਆਰੇ ਨੂੰ, ਭਰਥਰੀ ਨੂੰ ਕਹਿੰਦੇ ਨੇ, ਭਰਥਰੀ ਜੀ ਅਲਫਾਜ਼ ਜਿਹੜੇ ਨੇ ਤੁਹਾਡੇ ਨਾਲ ਸਾਂਝੇ ਕਰਨੇ ਨੇ, ਇਹਨਾਂ ਨੂੰ ਸਾਂਭਣਾ ਹੈ ਤਾਂ ਹਿਰਦੇ ਦੇ ਵਿੱਚ ਸਾਂਭਣਾ ਹੈ। ਅਸੀਂ ਤੁਹਾਨੂੰ, ਤੁਸੀਂ ਕਹੋਗੇ ਕਿ ਸਾਨੂੰ ਇਹ ਯਾਦ ਕਰਾਂਗੇ, ਲਿਖ ਕੇ ਦੇ ਕੇ ਜਾਓ, ਤੁਸੀਂ ਉਹਨਾਂ ਨੂੰ ਅਲਮਾਰੀ ਦੇ ਵਿੱਚ ਕਿਤੇ ਹੋਰ ਸਾਂਭ ਕੇ, ਤਿਜੋਰੀ ਦੇ ਵਿੱਚ ਸਾਂਭ ਕੇ ਰੱਖ ਲਓਗੇ, ਮੇਰੇ ਗੁਰੂ ਦੇ ਅਲਫਾਜ਼ ਨੇ, ਉਹਨਾਂ ਨੇ ਦਿੱਤੇ ਨੇ। ਤਾਂ ਅਸਲ ਦੇ ਵਿੱਚ ਜਿਹੜੇ ਸ਼ਬਦ ਤੁਹਾਨੂੰ ਦੇ ਕੇ ਜਾਣੇ ਨੇ ਨਾ, ਇਹ ਅਲਮਾਰੀ ਦੇ ਵਿੱਚ ਨਹੀਂ, ਇਹ ਹਿਰਦੇ ਦੇ ਵਿੱਚ ਰੱਖਣੇ ਨੇ।
ਹਿਰਦੇ ਦੇ ਵਿੱਚ ਸਾਂਭ ਕੇ ਰੱਖੋਗੇ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਇੱਕ ਨਹੀਂ, ਜਿਤਨੇ ਤੂੰ ਅਲਫਾਜ਼ ਕਹੇਂਗਾ, ਅਸੀਂ ਉਤਨੇ ਤੈਨੂੰ ਦੇ ਕੇ ਜਾਵਾਂਗੇ। ਜਿਤਨੀ ਤੇਰੀ ਸਮਰੱਥਾ ਬਣਦੀ ਜਾਵੇਗੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਅਸੀਂ ਉਤਨੇ ਸ਼ਬਦ ਤੁਹਾਡੇ ਕੋਲ ਉਚਾਰਦੇ ਜਾਵਾਂਗੇ। ਪਰ ਗੱਲ ਇਹ ਹੈ, ਜੇ ਤੁਸੀਂ ਮੰਨੋਗੇ ਤਾਂ, ਜੇ ਆਪਣੇ ਹਿਰਦੇ ਦੇ ਵਿੱਚ ਸਾਂਭੋਗੇ ਤਾਂ ਅਸੀਂ ਤੁਹਾਨੂੰ ਦਿੰਦੇ ਹਾਂ। ਅੱਜ ਸਾਂਭਿਆ ਹੋਇਆ ਤੁਹਾਡਾ ਸ਼ਬਦ, ਅੱਜ ਕਮਾਇਆ ਹੋਇਆ ਤੁਹਾਡਾ ਸ਼ਬਦ, ਮੰਨਿਆ ਹੋਇਆ ਸੀਨੇ ਬਸੀਨੇ ਚੱਲਣਾ ਚਾਹੀਦਾ। ਤੁਹਾਡੇ ਸੀਨੇ ਦੇ ਵਿੱਚ, ਅੱਗੇ ਤੁਹਾਡੇ ਜਿਤਨੇ ਵੀ ਪਿਆਰੇ ਨੇ, ਤੁਹਾਡਾ ਪਰਿਵਾਰ ਹੈ, ਉਹਨਾਂ ਦੇ ਸੀਨੇ ਦੇ ਵਿੱਚ ਹੋਣਾ ਚਾਹੀਦਾ, ਸੀਨੇ ਬਸੀਨੇ ਹੋਣਾ ਚਾਹੀਦਾ। ਪਹਿਲਾਂ ਸਮਾਂ ਹੁੰਦਾ ਸੀ, ਸੀਨੇ ਬਸੀਨੇ ਗੁਰਬਾਣੀ ਹੁੰਦੀ ਸੀ, ਜ਼ਬਾਨੀ ਯਾਦ ਹੁੰਦੀ ਸੀ, ਸੀਨਾ ਬਸੀਨਾ ਮਤਲਬ ਹੁੰਦੀ ਸੀ ਗੁਰਬਾਣੀ। ਤਾਂ ਗੁਰਬਾਣੀ ਦਾ ਮਾਹੌਲ ਵੀ ਫੇਰੇ ਬਣਦਾ, ਆਨੰਦ ਵੀ ਫੇਰੇ ਬਣਦਾ। ਜਦੋਂ ਸਹਾਰਾ ਲੈਣਾ ਪੈ ਜਾਏ ਪੋਥੀ ਦਾ, ਮੋਬਾਈਲ ਦਾ, ਤਾਂ ਫਿਰ ਉਹ ਗੱਲ ਨਹੀਂ ਬਣਦੀ। ਹਾਂ, ਵੱਖਰੀ ਚੀਜ਼ ਹੈ, ਮੰਨ ਲਓ ਜੇ ਨਹੀਂ ਯਾਦ ਤਾਂ ਜ਼ਰੂਰੀ ਹੈ ਕਿ ਪੋਥੀ ਨਹੀਂ ਲੈਣੀ, ਲਓ। ਪਰ ਪਹਿਲਾਂ ਸਮਿਆਂ ਦੇ ਵਿੱਚ ਸੀਨੇ ਬਸੀਨੇ ਹੁੰਦੇ ਸੀ ਕਿ ਇਧਰੋਂ ਮੈਂ ਲਈ ਅਤੇ ਇਹਨੇ ਅੱਗੇ ਦਿੱਤੀ, ਉਹਨੇ ਅੱਗੋਂ, ਬਸ ਸੀਨੇ ਦੇ ਵਿੱਚ ਜ਼ਬਾਨੀ ਯਾਦ ਕਰਵਾਉਣੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਪਹਿਲੇ ਸ਼ਖਸ ਇਹ ਨੇ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਤੋਂ ਅਹਿਮਨਾਬਾਦ, ਅਹਿਮਨਾਬਾਦ ਤੋਂ ਰਾਏ ਭੋਜ ਦੀ ਤਲਵੰਡੀ, ਰਾਏ ਭੋਜ ਦੀ ਤਲਵੰਡੀ ਤੋਂ ਗਏ ਤੇ ਸੰਗਲਾਦੀਪ, ਸੰਗਲਾਦੀਪ ਤੋਂ ਹੁਣ ਵਾਪਸ ਆ ਰਹੇ ਨੇ। ਉਹ ਜਿਹੜੀਆਂ ਨੂਰ ਸ਼ਾਹ ਹੋ ਗਿਆ ਉਹਨਾਂ ਦਾ ਨਗਰ ਅਤੇ ਫਿਰ ਭਰਥਰੀ ਦੇ ਕੋਲ ਆਏ। ਮੰਨ ਲਓ ਪਹਿਲਾ ਸ਼ਖਸ ਇਹ ਹੈ ਜਿਹੜੇ ਸਤਿਗੁਰੂ ਜੀ ਨੂੰ ਕਹਿ ਰਹੇ ਨੇ ਕਿ ਸੀਨੇ ਬਸੀਨੇ ਤੁਹਾਡੇ ਕੋਲ ਗੁਰਬਾਣੀ ਹੋਣੀ ਚਾਹੀਦੀ ਹੈ, ਤਾਂ ਅਸੀਂ ਤੁਹਾਨੂੰ ਇਹ ਸ਼ਬਦ ਦੇ ਕੇ ਜਾਂਦੇ ਹਾਂ। ਉਹਨੂੰ ਚੜ੍ਹ ਗਿਆ ਚਾਅ ਕਿ ਤੁਸੀਂ ਕਹਿੰਦੇ ਹੋ ਜਿਤਨੇ ਮਰਜ਼ੀ ਸ਼ਬਦ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਸੁਣਾਓ ਸਹੀ, ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਤੁਹਾਡੇ ਕਦਮਾਂ ਤੇ ਲੰਮਾ ਹਾਂ, ਜੋ ਮਰਜ਼ੀ ਸਜ਼ਾ ਦਿਓ, ਤੁਸੀਂ ਬੋਲੋ ਸਹੀ ਇੱਕ ਵਾਰ, ਮੈਂ ਉਹਨੂੰ ਆਪਣੇ ਸੀਨੇ ਦੇ ਵਿੱਚ ਆਪਣੇ ਅੰਦਰ ਲਾਹ ਲਵਾਂਗਾ, ਤੁਹਾਡੇ ਬੋਲੇ ਹੋਏ ਸ਼ਬਦਾਂ ਨੂੰ ਮੈਂ ਇਤਨਾ ਯਾਦ ਕਰ ਲਵਾਂਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨੂੰ ਸ਼ਬਦ ਦੇਣਗੇ, ਬਕਾਇਦਾ ਉਚਾਰਨਗੇ ਉਹਦੇ ਲਈ ਕਿ ਦੁਨੀਆ ਨੂੰ ਤਾਰਨ ਦੇ ਲਈ, ਦੁਨੀਆ ਦਾ ਭਲਾ ਕਰਨ ਦੇ ਲਈ ਸਤਿਗੁਰੂ ਸ਼ਬਦ ਉਚਾਰਨਗੇ। ਉਹ ਆਪਾਂ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।